ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਨਰਸਿੰਗ ਯੂਨੀਅਨ ਜਿੰਦਾਬਾਦ। ਨਰਸਿੰਗ ਯੂਨੀਅਨ ਜਿੰਦਾਬਾਦ। ਕਰੋਨਾ ਯੋਧਿਆਂ ਨਾਲ ਧੱਕਾ ਨਾ ਕਰੋ, ਨਾ ਕਰੋ।
ਪੂਰੇ ਪੰਜਾਬ ਦਾ nursingstaff ਪਿਛਲੇ 29 ਦਿਨਾਂ ਤੋਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਧਰਨੇ ਅਤੇ ਹੜਤਾਲ ਤੇ ਬੈਠਾ ਹੈ, ਪਰ ਅਜੇ ਤੱਕ ਕਾਂਗਰਸ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸਰਕਾਰੀ ਹਸਪਤਾਲਾਂ ਦੇ ਸਾਰੇ ਵਾਰਡ ਖਾਲੀ ਪਏ ਹਨ, ਐਮਰਜੈਂਸੀ ਸੇਵਾਵਾਂ ਬੰਦ ਹਨ, ਜਿਸ ਕਰਕੇ ਆਮ ਲੋਕਾਂ ਨੂੰ ਪ੍ਰਾਈਵੇਟ ਹਸਪਤਾਲਾਂ ਵਿੱਚ ਮਜਬੂਰਨ ਇਲਾਜ ਕਰਾਉਣਾ ਪੈ ਰਿਹਾ ਹੈ। ਸਿਵਲ ਹਸਪਤਾਲ sultanpur Lodhi ਦੀ ਨਰਸਿੰਗ ਐਸੋਸੀਏਸ਼ਨ ਦੀ ਪ੍ਰਧਾਨ ਜੀਵਨ ਜੋਤ ਨੇ ਦੱਸਿਆ ਕਿ ਕਰੋਨਾ ਸਮੇਂ ਵਿੱਚ ਆਪਣੀ ਜਾਨ ਖਤਰੇ ਵਿੱਚ ਪਾ ਕੇ ਮਰੀਜ਼ਾਂ ਦੀ ਜਾਨਾਂ ਬਚਾਉਣ ਦਾ ਇਨਾਮ ਕਾਂਗਰਸ ਸਰਕਾਰ ਨੇ ਸਾਨੂੰ ਦਿੱਤਾ ਹੈ ਕਿ ਨਵੇਂ ਪੇ ਕਮਿਸ਼ਨ ਵਿੱਚ ਸਾਡੀਆਂ ਤਨਖਾਹਾਂ ਵਧਾਉਣ ਦੀ ਬਜਾਏ ਘਟਾ ਦਿੱਤੀਆਂ ਗਈਆਂ ਹਨ, ਸਾਡੇ ਭੱਤੇ ਕੱਟ ਦਿੱਤੇ ਗਏ ਹਨ। nursingstaff ਦੀਆਂ ਮੰਗਾਂ ਬਾਰੇ ਗੱਲ ਕਰਦਿਆਂ ਨਰਸਿੰਗ ਐਸੋਸੀਏਸ਼ਨ sultanpur Lodhi ਦੀ ਬਲਾਕ ਪ੍ਰਧਾਨ ਕੁਲਵਿੰਦਰ ਕੌਰ ਨੇ ਦੱਸਿਆ ਕਿ ਨਰਸਿੰਗ ਕੇਡਰ ਨੂੰ ਪਹਿਲਾਂ 4600 ਰੁਪਇਆ ਪੇ ਗ੍ਰੇਡ ਮਿਲਦਾ ਸੀ, ਜਦਕਿ ਨਵੇਂ ਪੇ ਕਮਿਸ਼ਨ ਵਿੱਚ ਇਸ ਨੂੰ ਘਟਾ ਕੇ 3200 ਰੁਪਏ ਕਰ ਦਿੱਤਾ ਗਿਆ ਹੈ। ਭਾਰਤ ਦੇ ਬਹੁਤੇ ਸੂਬਿਆਂ ਵਿੱਚ ਅਹੁਦੇ ਦਾ ਨਾਮ ਬਦਲ ਕੇ ਨਰਸਿੰਗ ਅਫਸਰ ਕਰ ਦਿੱਤਾ ਗਿਆ ਹੈ, ਪਰ ਪੰਜਾਬ ਸਰਕਾਰ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ। ਆਓ ਦੇਖਦੇ ਹਾਂ sultanpur Lodhi ਤੋਂ ਪੂਰੀ ਰਿਪੋਰਟ। ਜੇ ਤੁਸੀਂ ਸਾਡਾ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ।
ਸਾਡੀ ਅੱਜ ਸਟ੍ਰਾਈਕ ਜਿਹੜੀ ਆ ਉਹ 29ਵੇਂ ਦਿਨ ਵਿੱਚ ਸ਼ਾਮਲ ਹੋ ਗਈ ਹੈ। 29 ਦਿਨ ਹੋ ਗਏ ਸਾਨੂੰ ਲਗਾਤਾਰ ਧਰਨੇ ਹੜਤਾਲ ਤੇ ਬੈਠਦੇ ਹਾਂ ਔਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਆਪਣੀਆਂ ਹੱਕਾਂ ਵਾਸਤੇ, ਆਪਣੀਆਂ ਮੰਗਾਂ ਦੇ ਵਾਸਤੇ। ਸਾਡੀਆਂ ਤਿੰਨ ਮੁੱਖ ਮੰਗਾਂ ਨੇ। ਇੱਕ ਪੇ ਪੈਰਿਟੀ, ਜਿਹੜਾ ਸਾਡਾ 4600 ਪੇ ਬੈਂਡ ਸੀ, ਉਹ ਸਾਨੂੰ ਉਹਨੂੰ ਘਟਾ ਕੇ 3200 ਰੁਪਏ ਕਰ ਦਿੱਤਾ ਗਿਆ, ਜਦੋਂ ਕਿ ਕਰੋਨਾ ਕਾਲ ਦੇ ਵਿੱਚ nursingstaff ਨੇ ਆਪਣੀ ਜਾਨ ਨੂੰ ਰਿਸਕ ਤੇ ਪਾ ਕੇ ਬਹੁਤ ਜ਼ਿਆਦਾ ਕੰਮ ਕੀਤਾ। ਉਹਦੇ ਇਵਜ਼ ਦੇ ਵਿੱਚ ਸਾਰੇ ਇਹ ਉਮੀਦ ਕਰ ਰਹੇ ਸੀ ਕਿ nursingstaff ਦੀਆਂ ਤਨਖਾਹਾਂ ਜਿਹੜੀਆਂ ਉਹ ਵਧਾਈਆਂ ਜਾਣਗੀਆਂ, ਪਰ ਹੋਇਆ ਇਸ ਦੇ ਬਿਲਕੁਲ ਉਲਟ ਕਿ ਸਾਡੀਆਂ ਤਨਖਾਹਾਂ ਵਧਣ ਦੀ ਬਜਾਏ ਘਟਾ ਦਿੱਤੀਆਂ ਗਈਆਂ। ਸਾਡਾ ਪੇ ਗ੍ਰੇਡ 4600 ਦੀ ਬਜਾਏ 3200 ਕਰ ਦਿੱਤਾ ਗਿਆ। ਦੂਸਰਾ, ਭਾਰਤ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਨਰਸਿੰਗ ਸਟਾਫ ਨਰਸ ਦਾ ਉਹਦਾ ਜਿਹੜਾ ਉਹਦਾ ਨਾਮ ਚੇਂਜ ਕਰਕੇ ਨਰਸਿੰਗ ਆਫੀਸਰ ਕਰ ਦਿੱਤਾ ਹੋਇਆ ਬਹੁਤ ਲੰਬੇ ਸਮੇਂ ਤੋਂ, ਪਰ ਪੰਜਾਬ ਸਰਕਾਰ ਕੋਲੋਂ ਅਸੀਂ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ ਕਿ ਸਾਡੀ ਜਿਹੜੀ ਵਿੱਦਿਅਕ ਯੋਗਤਾ ਹੈ, ਸਾਡੀ ਜਿਹੜੀ ਐਜੂਕੇਸ਼ਨ ਹੈ, ਕੁਆਲੀਫਿਕੇਸ਼ਨ, ਉਹਦੇ ਆਧਾਰ 'ਤੇ ਸਾਡਾ ਜਿਹੜਾ ਉਹਦਾ ਨਰਸਿੰਗ ਅਫਸਰ ਬਣਨਾ ਬਣਦਾ ਹੈ। ਪਰ ਸਰਕਾਰ ਦਾ ਇਸ ਗੱਲ ਵੱਲ ਵੀ ਕੋਈ ਧਿਆਨ ਨਹੀਂ, ਹਾਲਾਂਕਿ ਇਸ ਵਾਸਤੇ ਸਰਕਾਰ 'ਤੇ ਇੱਕ ਪੈਸੇ ਦਾ ਵੀ ਵਾਧੂ ਵਿੱਤੀ ਬੋਝ ਨਹੀਂ ਪੈਣ ਵਾਲਾ, ਪਰ ਫਿਰ ਵੀ ਸਰਕਾਰ ਪਤਾ ਨਹੀਂ ਕਿਉਂ ਇਸ ਗੱਲੋਂ ਵੀ ਆਨਾਕਾਨੀ ਕਰ ਰਹੀ ਹੈ। ਹੋਰ ਸਾਡੇ ਨਰਸਿੰਗ ਅਲਾਉਂਸਸ ਹੈਗੇ ਆ, ਜਿਹਦੇ ਵਿੱਚ risk allowance, night allowance, emergency allowance, nursing care allowance, diet allowance, ਸਾਰੇ ਅਲਾਉਂਸਸ ਜਿਹੜੇ ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਦਿੱਲੀ ਸਰਕਾਰ ਵੱਲੋਂ ਤੇ ਹੋਰ ਬਹੁਤ ਸਾਰੀਆਂ ਸਟੇਟਸ ਦੇ ਵਿੱਚ ਆਲਰੇਡੀ ਦਿੱਤੇ ਜਾ ਚੁੱਕੇ ਆ, ਬਹੁਤ ਸਮਾਂ ਪਹਿਲਾਂ ਦਿੱਤੇ ਜਾ ਚੁੱਕੇ ਆ, ਪਰ ਉਹ ਅਜੇ ਤੱਕ ਵੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਏ। ਹਾਲਾਂਕਿ ਪੈਸੇ ਪੱਖੋਂ, ਆਰਥਿਕ ਪੱਖੋਂ ਪੰਜਾਬ ਜਿਹੜਾ ਸਭ ਤੋਂ ਖੁਸ਼ਹਾਲ ਸੂਬਾ ਹੈ, ਪਰ ਸਟਾਫ ਨਰਸਿਸ ਨੂੰ, nursingstaff ਨੂੰ ਉਹਨਾਂ ਦਾ ਮਿਹਨਤਾਨਾ ਦੇਣ ਵਾਸਤੇ, ਉਹਨਾਂ ਦੀ ਸੇਵਾ ਫਲ ਦੇਣ ਵਾਸਤੇ ਪੰਜਾਬ ਸਰਕਾਰ ਆਪਣੇ ਆਪ ਨੂੰ ਸਭ ਤੋਂ ਗਰੀਬ ਸ਼ੋਅ ਕਰ ਰਹੀ ਹੈ, ਜਿਹੜੀ ਕਿ ਬਹੁਤ ਸ਼ਰਮ ਦੀ ਗੱਲ ਹੈ। ਜਿਹੜਾ ਹਸਪਤਾਲ ਦੇ ਵਿੱਚ ਮਰੀਜ਼ ਕੋਈ ਵੀ ਜਦੋਂ ਦਾਖਲ ਹੁੰਦਾ ਹੈ ਤਾਂ ਉਸ ਦਾ ਜਿਹੜਾ ਇਲਾਜ ਦਾ ਵੱਡਾ ਭਾਗ ਜਿਹੜਾ, ਉਹਦੀ ਕੇਅਰ ਜਿਹੜੀ ਉਹ nursingstaff ਵੱਲੋਂ ਸਭ ਤੋਂ ਵੱਧ ਕੀਤੀ ਜਾਂਦੀ ਹੈ। ਬਹੁਤਾ ਸਮਾਂ ਜਿਹੜਾ ਉਹਦਾ nursingstaff ਦੇ ਨਾਲ ਹੀ ਗੁਜ਼ਰਦਾ ਹੈ। ਸਰਕਾਰ ਪਤਾ ਨਹੀਂ ਜਾਣ ਬੁੱਝ ਕੇ ਇਸ ਗੱਲ ਨੂੰ ਅਣਡਿੱਠ ਕਰ ਰਹੀ ਹੈ ਜਾਂ ਸਰਕਾਰ ਨੂੰ ਪਤਾ ਹੀ ਨਹੀਂ ਕਿ ਕਿਹੜਾ ਮਹਿਕਮਾ ਕਿੰਨਾ ਕੰਮ ਕਰ ਰਿਹਾ ਜਾਂ ਸਿਹਤ ਸਹੂਲਤਾਂ ਕਿਹੜੀਆਂ ਦੇ ਰਿਹਾ। ਸਾਨੂੰ ਲੋਕਾਂ ਦੇ ਨਾਲ ਪੂਰੀ ਹਮਦਰਦੀ ਹੈ। ਅਸੀਂ ਨਹੀਂ ਚਾਹੁੰਦੇ ਕਿ ਲੋਕੀ ਖੱਜਲ ਖਰਾਬ ਹੋਣ, ਕਿਉਂਕਿ ਲੋਕ ਅੱਜ ਸਾਰੇ ਸਰਕਾਰੀ ਹਸਪਤਾਲਾਂ ਦੇ ਸਾਰੇ ਵਾਰਡ ਖਾਲੀ ਪਏ ਆ। ਸਿਵਲ ਹਸਪਤਾਲ sultanpur Lodhi ਦੇ ਵੀ ਸਾਰੇ ਦੇ ਸਾਰੇ ਵਾਰਡ ਖਾਲੀ ਪਏ ਆ। ਲੋਕ ਮਜਬੂਰ ਹੋ ਰਹੇ ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਵਾਸਤੇ। ਸਾਡੀ ਪੂਰੀ ਹਮਦਰਦੀ ਹੈ ਮਰੀਜ਼ਾਂ ਦੇ ਨਾਲ, ਪਰ ਅਸੀਂ ਆਪਣੇ ਹੱਕਾਂ ਵਾਸਤੇ ਵੀ ਲੜਨਾ ਹੈ। ਇਸ ਲਈ ਮਜਬੂਰੀ ਵਸ ਹੋ ਕੇ ਅਸੀਂ ਸੜਕਾਂ 'ਤੇ ਬੈਠੇ ਹਾਂ, ਅਸੀਂ ਧਰਨਿਆਂ 'ਤੇ ਬੈਠੇ ਹਾਂ, ਹੜਤਾਲਾਂ 'ਤੇ ਬੈਠੇ ਹਾਂ। ਸਾਨੂੰ ਕੋਈ ਸ਼ੌਕ ਨਹੀਂ ਹੈਗਾ। ਸਾਡੀ ਸਰਕਾਰ ਦੇ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਛੇਤੀ ਤੋਂ ਛੇਤੀ ਸਾਡੀਆਂ ਮੰਗਾਂ ਸੁਣ ਕੇ, ਉਹਨਾਂ 'ਤੇ ਗੌਰ ਕਰਕੇ, ਸੁਣਵਾਈ ਕਰਕੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਤਿੰਨ ਮੁੱਖ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ ਬਿਲਕੁਲ ਜਾਇਜ਼ ਨੇ ਔਰ ਇਹ ਸਾਰੀਆਂ ਮੰਗਾਂ ਪਹਿਲਾਂ ਹੀ ਬਹੁਤ ਸਾਰੇ ਸੂਬਿਆਂ ਦੇ ਵਿੱਚ ਲਾਗੂ ਹੋ ਚੁੱਕੀਆਂ ਨੇ। ਸਾਡੀ ਕੋਈ ਵੀ ਨਵੀਂ ਮੰਗ ਨਹੀਂ ਹੈ। ਜਿਹੜੀ ਸਾਡੀ ਪੇ ਪੈਰਿਟੀ ਹੈ, ਉਹ ਵੀ ਅਸੀਂ ਨਵਾਂ ਕੁਛ ਨਹੀਂ ਮੰਗ ਰਹੇ।